ਕਮਾਲ ਹੋ ਗਈ ਤੁਹਾਡੇ।
ਸਰ, ਗੁੱਸਾ ਜਮਾ ਹੀ ਨਹੀਂ, ਗੁੱਸਾ ਨਹੀਂ ਸਰ, ਬਾਜ ਹੀ ਐਵੇਂ ਨਿਕਲ ਜਾਂਦੀ ਹੈ ਮਾੜੀ ਜਿਹੀ।
ਬਹੁਤ ਹੀ ਸਤਿਕਾਰਯੋਗ ਛਪਾਰ ਦੀਆਂ ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੀਰ ਤੇ ਸਤਿਕਾਰਯੋਗ ਬਜ਼ੁਰਗੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸੰਧੂ ਸਾਹਿਬ ਤੇ ਨਗਰ ਦੇ ਸਾਰੇ ਹੀ ਮੌਜੂਦਾ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਸਾਡੇ ਕਾਂਗਰਸ ਦੇ ਸੀਨੀਅਰ ਆਗੂ ਸਾਹਿਬਾਨ, ਮੈਂ ਨਾਮ ਲਵਾਂਗਾ ਤਾਂ ਫਿਰ ਕੁਵੇਲਾ ਹੋ ਜਾਏਗਾ, ਅੱਗੇ 8 ਵੱਜ ਗਏ, ਇੱਕ ਪਿੰਡ ਹੋਰ ਬਾਕੀ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ ਆਇਆ। ਧੰਨਵਾਦ ਇਸ ਕਰਕੇ ਕਿ 550 ਦੇ ਲਗਭਗ ਤੁਸੀਂ 520 ਵੋਟਾਂ ਸਾਰੇ ਦਾਖੇ ਤੋਂ ਵੱਧ ਤੁਸੀਂ ਮੇਰੀਆਂ ਵਧਾਈਆਂ ਤੇ ਮੈਂ ਤੁਹਾਡਾ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਲੋਕ ਕਿਹਾ ਕਰਦੇ ਸੀ ਕਿ ਐਮਪੀ ਧੰਨਵਾਦ ਕਰਨ ਨਹੀਂ ਆਇਆ, ਐਮਐਲਏ ਵੀ ਨਹੀਂ ਆਉਂਦਾ ਕਈ ਵਾਰੀ। ਐਮਪੀ ਕੋਲੇ 6-700 ਪਿੰਡ ਹੁੰਦਾ ਹੈ, ਇੱਕ 40 ਲੱਖ ਦੀ ਆਬਾਦੀ ਵਾਲਾ ਸ਼ਹਿਰ ਲੁਧਿਆਣਾ ਹੈ। ਫਿਰ ਵਿਆਹ, ਭੋਗ, ਰਿਸ਼ਤੇਦਾਰੀਆਂ, ਜਗਰਾਤੇ, ਪਾਰਲੀਮੈਂਟ ਦੇ ਵਿੱਚ ਜਾਣਾ, ਇੱਕ ਵਿਅਕਤੀ ਵਾਸਤੇ ਪਿੰਡ ਪਿੰਡ ਆਉਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਪਰ ਆਪਣੇ ਕੀਤੇ ਵਾਅਦੇ ਦੇ ਮੁਤਾਬਕ ਮੈਂ ਅੱਜ ਤੁਹਾਡਾ ਧੰਨਵਾਦ ਕਰਨ ਵਾਸਤੇ ਆਇਆ। ਪਰ ਮੈਨੂੰ ਪਤਾ ਲੱਗਿਆ ਕਿ ਗ੍ਰਾਂਟ ਤੁਹਾਨੂੰ 5 ਲੱਖ ਦੀ ਦਿੱਤੀ ਹੈ, ਪਰ ਸੰਧੂ ਸਾਹਿਬ ਨੇ ਤੁਹਾਡੇ ਨਾਲ ਵਿਤਕਰਾ ਕੀਤਾ ਹੈ। ਕਈ ਪਿੰਡਾਂ ਨੂੰ ਇਹਨੇ 10-10 ਲੱਖ ਰੁਪਇਆ ਦਿੱਤਾ। ਮੈਂ ਇਹਦੀ ਚਲਾਕੀ ਤੁਹਾਨੂੰ ਦੱਸਣਾ ਚਾਹੁੰਦਾ। ਸੋ ਛਪਾਰ ਨੇ ਜੇ ਵੱਧ ਵੋਟਾਂ ਪਾਈਆਂ ਤਾਂ ਉਹਨੂੰ ਵੱਧ ਪੈਸਾ ਮਿਲਣਾ ਚਾਹੀਦਾ ਹੈ। ਸੋ ਮੈਂ ਬੇਨਤੀ ਕਰਾਂਗਾ, ਤੁਸੀਂ ਦੁਬਾਰੇ ਸੰਧੂ ਸਾਹਿਬ ਨਾਲ ਇਸ ਮੁਤੱਲਕ ਗੱਲ ਕਰਿਓ ਤੇ ਅਸੀਂ ਤੁਹਾਨੂੰ ਹੋਰ ਪੈਸੇ ਵੀ ਮੈਂ ਛਪਾਰ ਦੇ ਲੋਕਾਂ ਨੂੰ ਤੇ ਇਸ ਨਗਰ ਦੇ ਖੇੜੇ ਦੇ ਲੋਕਾਂ ਨੂੰ ਦੇਣਾ ਚਾਹੁੰਦਾ। ਆਪਾਂ ਹੋਰ ਪੈਸੇ ਵੀ ਤੁਹਾਨੂੰ ਜਿੰਨੇ ਤੁਸੀਂ ਆਖੋਗੇ ਦੇਵਾਂਗੇ। ਸਕੂਲ ਦੀ ਗੱਲ ਹੈ, 2-3 ਦਿਨਾਂ ਨੂੰ ਮੈਂ ਦੁਬਾਰਾ ਲੁਧਿਆਣੇ ਆਉਂਗਾ ਤੇ ਤੁਸੀਂ ਸਾਰੇ ਜਾਣੇ ਸੰਧੂ ਸਾਹਿਬ ਨਾਲ ਸੰਪਰਕ ਕਰਕੇ ਆਇਓ, ਡਿਪਟੀ ਕਮਿਸ਼ਨਰ ਨੂੰ ਮਿਲਾਂਗੇ ਤੇ ਤੁਹਾਡੇ ਸਕੂਲ ਵਾਲਾ ਤਾਲਾ ਖੁਲਾ ਕੇ ਤੇ ਉਹਦੀਆਂ ਚਾਬੀਆਂ ਪੰਚਾਇਤ ਨੂੰ ਦਵਾਵਾਂਗੇ, ਕਿਉਂਕਿ ਪੰਚਾਇਤ ਦੀ ਉਹ ਜਗ੍ਹਾ ਹੈਗੀ ਆ।
ਸਤਿ ਸ੍ਰੀ ਅਕਾਲ।
ਤੁਹਾਡੀ ਜਗ੍ਹਾ ਹੈਗੀ ਹੈ ਮਹਾਰਾਜ। ਇੱਕ ਤਾਂ ਬਾਈ ਵਿਚਾਰਾ 2 ਮਿੰਟਾਂ ਬਾਅਦ ਇਹ ਹੁਣ ਡਿਸਟਿਲਰੀ ਵਾਟਰ ਪੀਤਾ ਹੋਇਆ, ਹੁਣ ਉਹਨਾਂ ਨੇ ਕੀ ਕਰਨਾ, ਉਹ 3 ਮਿੰਟਾਂ ਬਾਅਦ ਆ ਜਾਂਦੇ ਵੀ ਸਾਡੀ ਹੈ।
ਤੁਹਾਡੀ ਹੈ ਮਹਾਰਾਜ। ਸੋ ਮੇਰੇ ਕਹਿਣ ਦਾ ਮਤਲਬ ਹੈ, ਉਹ ਕੋਈ ਨਹੀਂ ਭਾਈ, ਕੋਈ ਨਹੀਂ, ਆਪਾਂ ਇਹ ਸਕੂਲ ਵਾਲੀ ਜਿਹੜੀ ਜਗ੍ਹਾ ਹੈ ਗਰੀਬਾਂ ਦੇ ਵਾਸਤੇ, ਨਾ ਕੇਵਲ ਇਹ ਜਗ੍ਹਾ ਦੇਵਾਂਗੇ, ਇਹਦੇ ਵਾਸਤੇ ਵਧੀਆ ਹਾਲ ਪਾ ਕੇ ਦੇਵਾਂਗੇ ਤਾਂ ਜੋ ਵਿਆਹ ਭੋਗ ਗਰੀਬ ਸਾਰੇ ਪਿੰਡ ਦੇ ਇੱਥੇ ਕਰ ਸਕਣ। ਕੋਈ ਚੰਗਾ ਵਿਅਕਤੀ ਵੀ ਕਰ ਸਕੇ ਜੇ ਕਰਨਾ ਹੋਵੇ ਤੇ ਚੰਗੀ ਤਜਵੀਜ਼ ਬਣਾਓ, ਆਪਾਂ ਬਣਾ ਲਾਂਗੇ ਪੈਸੇ ਦੇ ਕੇ। ਜਿੱਥੋਂ ਤੱਕ ਛਪਾਰ ਮੇਲੇ ਦੀ ਗੱਲ ਕੀਤੀ ਹੈ, ਸੰਧੂ ਐਡਾ ਚਲਾਕ ਹੈ, ਇਹ ਕਹਿੰਦਾ ਵੜਿੰਗ ਆਊਗਾ ਵੀ ਮੇਰੀ ਗਰੀਬ ਨੂੰ ਫਸਾ ਦੇ ਉੱਥੇ, ਆਪ ਕਹਿੰਦਾ ਮੈਂ ਆਵਾਂ ਨਾ ਆਵਾਂ, ਕਿਉਂਕਿ ਮੈਂ ਆਵਾਂ ਨਾ ਆਵਾਂ। ਪਰ ਗੱਲ ਸੁਣ ਲਾ ਸੰਧੂ, ਮੈਂ ਵੀ ਮੁਕਤਸਰੋਂ ਆਇਆ, ਜੇ ਮੈਂ ਗਿਆ ਤਾਂ ਪਹਿਲਾਂ ਤੈਨੂੰ ਨਾਲ ਲੈ ਕੇ ਆਉਂਗਾ, ਨਹੀਂ ਆਉਂਦਾ ਨਹੀਂ। ਸੋ ਮੇਰੇ ਕਹਿਣ ਦਾ ਮਤਲਬ ਹੈ, ਛਪਾਰ ਦੇ ਮੇਲੇ ਦੀ ਬੋਲੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹ ਵੀ ਅਫਸਰਾਂ ਨਾਲ ਗੱਲ ਕਰਾਂਗੇ, ਔਨ ਮੈਰਿਟ ਤੇ ਸਹੀ ਹੋਏਗੀ, ਕਿਸੇ ਵੀ ਗੁੰਡਾਗਰਦੀ ਨਹੀਂ ਚੱਲਣ ਦਿਆਂਗੇ, ਇਹ ਤੁਹਾਡੇ ਨਾਲ ਵਾਅਦਾ ਕਰਦੇ। ਤੇ ਜਿਹੜਾ ਪੁਲਿਸ ਵਾਲਾ ਭਾਈ ਚੌਂਕੀ ਵਾਲਾ ਹੈ, ਉਹਨੂੰ ਗੁਜ਼ਾਰਿਸ਼ ਕਰਤੀ ਹੈ, ਮੈਂ ਅੱਜ ਹੀ ਐਸਐਸਪੀ ਨਾਲ ਗੱਲ ਕਰਾਂਗਾ ਤੇ ਤੁਸੀਂ ਕੱਲ ਨੂੰ ਐਸਐਸਪੀ ਨੂੰ ਜਾ ਕੇ ਮਿਲਣਾ ਹੈ ਕਿ ਇਹ ਜਿਹੜਾ ਚੌਂਕੀ ਵਾਲਾ ਭਾਈ ਹੈ ਸਾਨੂੰ ਨਜਾਇਜ਼ ਪਰੇਸ਼ਾਨ ਕਰਦਾ ਹੈ ਚੇਅਰਮੈਨ ਦੇ ਕਹਿਣ ਤੇ, ਤੇ ਫਿਰ ਜੇ ਜ਼ਿਆਦਾ ਕਰੇਗਾ ਤਾਂ ਇੱਕ ਦਿਨ ਮੈਂ ਆਵਾਂਗਾ, ਫਿਰ ਇਹਨੂੰ ਘੇਰ ਲਾਂਗੇ, ਨਾਲੇ ਚੌਂਕੀ ਵਾਲੇ ਭਾਈ ਨੂੰ ਦੱਸਾਂਗੇ ਤੇ ਨਾਲੇ ਫਿਰ ਦੱਸਾਂਗੇ ਲੋਕਾਂ ਦੇ ਘਰੇ ਐਵੇਂ ਵੜੀ ਫਿਰਦੇ ਆ। ਉਹ ਦੂਜਾ ਬੰਦਾ ਟੈਲੀਫੋਨ ਕਰ ਦਿੰਦਾ, ਇਹ ਜਾ ਕੇ ਅਗਲੇ ਦੇ ਘਰੇ ਜਾ ਲੈਂਦੇ ਆ, ਕਹਿੰਦੇ ਨਸ਼ਾ ਚੱਲੀ ਜਾਂਦਾ, ਉਹ ਭਾਵੇਂ ਪਾਠ ਕਰੀ ਜਾਂਦਾ ਹੋਵੇ। ਸੋ ਕਹਿਣ ਦਾ ਮਤਲਬ ਹੈ ਜਿੱਥੇ ਨਸ਼ਾ ਵਿਕਦਾ ਉੱਥੇ ਪੁਲਿਸ ਨੂੰ ਪਤਾ ਨਹੀਂ ਲੱਗਦਾ। ਸੋ ਇਹ ਸਾਰੀਆਂ ਸਾਰੀਆਂ ਜਿਹੜੀਆਂ ਛੋਟੀਆਂ ਛੋਟੀਆਂ ਦੁੱਖ ਤਕਲੀਫਾਂ ਹੈਗੀਆਂ, ਇਹ ਅਸੀਂ ਦੂਰ ਕਰ ਦਿਆਂਗੇ, ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦੇ ਹਾਂ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਸਰਕਾਰਾਂ ਜਿਹੜੀਆਂ ਵੀ ਬਣਦੀਆਂ, ਸਾਡੀਆਂ ਵੀ ਬਣੀਆਂ, ਮਗਰ ਵੀ ਬਣੀਆਂ, ਬਹੁਤ ਸਾਰੇ ਲੋਕ ਇਹ ਝੂਠ ਬੋਲਦੇ ਆ। ਝੂਠ ਬੋਲ ਬੋਲ ਕੇ ਇਹਨਾਂ ਨੇ ਅੱਜ ਪੰਜਾਬ ਦਾ ਸੱਤਿਆਨਾਸ਼ ਕਰਤਾ। ਆ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਇਹ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋ ਸਕਦਾ, ਭਾਵੇਂ ਸਾਡਾ ਰਾਜ ਆ ਜੇ। ਲੇਕਿਨ ਬਈ ਯਾਰ ਇਹ ਘਟ ਸਕਦਾ ਹੈ। ਜਿਹੜਾ ਆਉਂਦਾ ਕੋਈ ਗੁਟਕਾ ਸਾਹਿਬ ਫੜ ਕੇ ਸਹੁੰ ਪਾ ਦਿੰਦਾ ਹੈ। ਆ ਭਗਵੰਤ ਮਾਨ ਸਾਹਿਬ ਅਰਦਾਸ ਕਰਾ ਕੇ ਕਹਿਤਾ ਹਰਮੰਦਰ ਸਾਹਿਬ 'ਚ ਵੀ ਮੈਂ ਨਸ਼ਾ ਬੰਦ ਕਰ ਦੂੰਗਾ। ਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਕੀ ਹੈ ਵੀ ਜਿਹੜਾ ਨਸ਼ਾ ਜਿਹਦਾ ਮੁੰਡਾ ਖਾਂਦਾ ਉਹਦਾ ਘਰ ਢਾਹ ਦਿਓ ਤੇ ਜਾਂ ਉਹਦੇ ਤੇ ਪਰਚਾ ਕਰ ਦਿਓ। ਹੁਣ ਮੇਰਾ ਮੁੰਡਾ ਨਸ਼ਾ ਕਰਨ ਲੱਗ ਪਿਆ, ਮੈਂ ਤਾਂ ਉਹਨੂੰ ਰੋਜ਼ ਰੋਕਦਾ, ਤੇ ਜਿਹੜਾ ਮੇਰਾ ਗਰੀਬ ਦਾ ਘਰ ਹੈ ਉਹ ਵੀ ਢਾਹ ਦਿਓਗੇ ਤੇ ਮੈਂ ਰਹੂੰਗਾ ਕਿੱਥੇ ਭਾਈ? ਮੁੰਡਾ ਤਾਂ ਜੇ ਜਾਂ ਨਿਕਲਣਾ ਸੀ ਉਹ ਨਿਕਲ ਗਿਆ, ਫੇਰ ਉਹਦੇ ਤੇ ਪਰਚਾ ਦੇਤਾ। ਹੁਣ ਪਰਚੇ ਦੇਣ ਨਾਲ ਨਸ਼ਾ ਨਹੀਂ ਬੰਦ ਹੋਣਾ। ਅੱਛਾ, ਪਰਚਾ ਜਦੋਂ ਦੇ ਦਿੰਦੇ ਆ, ਨਸ਼ੇੜੀ ਦੇ ਮਗਰ ਉਹਦੀ ਮਾਂ ਨੇ ਤਾਂ ਜਾਣਾ ਹੀ ਜਾਣਾ ਹੈ, ਉਹਦੇ ਪਿਓ ਨੇ ਵੀ ਜਾਣਾ ਹੀ ਜਾਣਾ। ਕੀ ਕਰੂਗਾ ਪਿਓ? ਉਹਨੇ ਜੰਮਿਆ, ਉਹਨੇ ਚੱਕ ਕੇ ਖੜਾਇਆ, ਉਹ ਜੇਲ੍ਹ 'ਚ ਜਾਊਗਾ ਤਾਂ ਮਾਂ ਮੁਲਾਕਾਤ ਕਰਨ ਜਾਊਗੀ, ਕਿਉਂਕਿ 9 ਮਹੀਨੇ ਢਿੱਡ 'ਚ ਰੱਖਿਆ। ਪੁੱਤ ਕਪੁੱਤ ਹੋ ਸਕਦੇ ਆ, ਮਾਵਾਂ ਤੇ ਪਿਓਾਂ ਤੋਂ ਛੱਡੇ ਨਹੀਂ ਜਾਂਦੇ। ਅੱਛਾ, ਉਹ ਤਾਂ ਨਸ਼ਾ ਕਰਦਾ ਮਰ ਜਾਂਦਾ ਤੇ ਜਿਹੜੀ ਮਾਂ ਆਪਦੀ ਦਿਹਾੜੀ ਛੱਡ ਕੇ ਜਾਂਦੀ ਹੈ, ਉਹਨੂੰ ਵਕੀਲ ਤੇ ਦਿਹਾੜੀਆਂ ਛੱਡ ਕੇ ਮੁਲਾਕਾਤਾਂ ਕਰਨ ਜਾਂਦੀ ਹੈ, ਉਹ ਘਰ ਵੀ ਪੱਟਿਆ ਜਾਂਦਾ ਹੈ। ਮੁੰਡੇ ਨੇ ਤਾਂ ਮਰਨਾ ਹੀ ਮਰਨਾ ਹੈ ਤੇ ਪਿਓ ਵੀ ਪੱਖੇ ਨਾਲ ਫਾਹਾ ਲੈ ਕੇ ਮਰ ਜਾਂਦਾ, ਕਿਉਂਕਿ ਉਹ ਕਰਜ਼ੇ 'ਚ ਹੋ ਜਾਂਦਾ ਹੈ। ਨਸ਼ਾ ਤਿਉਂ ਦਾ ਤਿਉਂ ਹੈ, ਨਸ਼ਾ ਤਾਂ ਬੰਦ ਹੋਇਆ ਹੀ ਨਹੀਂ। ਮੁੰਡਾ ਨਸ਼ੇ ਨਾਲ ਮਰ ਗਿਆ, ਪਰਿਵਾਰ ਵਕੀਲਾਂ ਦੇ ਚੱਕਰ ਕੱਢ ਕੱਢ ਕੇ ਪੈਸੇ ਦੇ ਕੇ ਮਰ ਗਿਆ, ਕਿਹਦੇ ਕੋਲੇ ਪੈਸੇ ਫਾਲਤੂ ਹੈ? ਇਹ ਗੱਲਾਂ ਹੈ, ਇਹ ਨਸ਼ਾ ਨਹੀਂ ਹੈ ਖਤਮ। ਨਸ਼ਾ ਖਤਮ ਘਟਾਇਆ ਜਾ ਸਕਦਾ। ਕਿਵੇਂ ਘਟ ਸਕਦਾ? ਮੁੰਡਿਆਂ ਨੂੰ ਨੌਕਰੀ ਦਈਏ। ਹੁਣ ਜਿਹੜੀਆਂ ਨੇ ਗੋਹਾ ਕੂੜਾ ਕਰਕੇ, ਦਿਹਾੜੀਆਂ ਕਰਕੇ ਆਪਦੇ ਬੱਚੇ ਪੜ੍ਹਾਏ ਐ, ਹੁਣ ਉਹ ਬੱਚੇ ਵਿਚਾਰੇ ਨੌਕਰੀ ਮਿਲਦੀ ਨਹੀਂ, ਦਿਹਾੜੀ ਹੁੰਦੀ ਨਹੀਂ, ਉਹ ਫਿਰ ਵਿਹਲੇ ਤੁਰੇ ਫਿਰਦੇ। ਫਿਰ ਕੋਈ ਨਾ ਕੋਈ ਕਹਿੰਦਾ ਯਾਰ ਖਾ ਕੇ ਵੇਖ, ਬੜੀ ਚੰਗੀ ਚੀਜ਼ ਹੈ। ਫਿਰ ਉਹ ਨਸ਼ੇ ਦੇ ਆਦੀ ਹੋ ਜਾਂਦੇ ਆ। ਨਸ਼ੇੜੀ ਦੂਜੇ ਨੂੰ ਲਾਉਂਦਾ ਖਾਣ ਵੀ ਇਹ ਕੱਲ ਨੂੰ ਲਿਆਊਗਾ, ਮੈਂ ਵੀ ਖਾਇਆ ਕਰੂੰਗਾ। ਜੇ ਸਵੇਰ 9 ਵਜੇ ਮੁੰਡਾ ਕੰਮ ਤੇ ਜਾਵੇ ਤੇ ਸ਼ਾਮ ਨੂੰ 5 ਵਜੇ ਆਵੇ, ਉਹ ਆਪਦੀ ਕਬੀਲਦਾਰੀ 'ਚ ਫਸਿਆ ਰਵੇ। ਆ ਪਹਿਲਾਂ ਬੱਚਿਆਂ ਦਾ ਵਿਆਹ 18 ਸਾਲ ਦੀ ਉਮਰ 'ਚ ਕਰ ਦਿੰਦੇ ਸੀ ਲੋਕ, ਨਾਲ ਹੀ ਜਵਾਕ ਜੱਲੇ ਹੁੰਦੇ ਸੀ, ਕਬੀਲਦਾਰੀ ਉਹ ਬਾਪ ਨੂੰ ਸਾਂਭਣ ਵਾਲੇ ਹੋ ਜਾਂਦੇ ਸੀ। ਇਹ ਪੁਰਾਣੇ ਜਿਹੜੇ ਲੋਕ ਸੀ ਉਹਨਾਂ ਨੇ ਅਰਕ ਜ਼ਿੰਦਗੀ ਦੇ ਕੱਢੇ ਹੋਏ ਸੀ। ਸੋ ਨਸ਼ਾ ਘਟਾਇਆ ਜਾ ਸਕਦਾ ਜੇ ਨੌਕਰੀਆਂ ਦੇਈਏ ਸਰਕਾਰ। ਹੁਣ ਨੌਕਰੀ ਕਿੱਥੋਂ ਦੇਊਗੀ? ਸਰਕਾਰ ਕੋਲੇ ਪੈਸੇ ਹੈ।
ਹੁਣ ਤੁਸੀਂ ਸਾਰੀਆਂ ਔਰਤਾਂ ਬੀਬੀਆਂ ਇੱਥੇ ਬੈਠੀਆਂ, ਸਾਰੀਆਂ ਜਾਣੀਆਂ ਚਾਹ ਪੀਣੀਆਂ ਤੇ ਸਾਰੇ ਜਾਣੇ ਚਾਹ ਪੀਂਦੇ ਆ। ਮੈਂ ਆਂਡਾ ਵੀ ਨਹੀਂ ਖਾਂਦਾ, ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਪਰ ਤੁਸੀਂ ਹੁਣ 5 ਦਿਨ ਚਾਹ ਨਹੀਂ ਪੀਣੀ। ਮੰਨੋਗੀ ਮੇਰੀਆਂ ਗੱਲ? ਤੜਕੇ ਕਹੂੰਗੀਆਂ ਵੀ ਗਲਾਸ ਲਿਆ ਸਟੀਲ ਦਾ ਬਾਟਾ ਭਰ ਕੇ ਪੀਵਾਂਗੇ ਤੇ ਫੇਰ ਉੱਠਿਆ ਜਾਂਦਾ ਹੈ। ਜਦੋਂ ਤੁਸੀਂ ਚਾਹ ਨਹੀਂ ਛੱਡ ਸਕਦੀਆਂ ਤੇ ਜਿਹੜਾ ਨਸ਼ਾ ਗਲੇ ਚੋਂ ਲੰਘ ਗਿਆ ਉਹ ਕਿਵੇਂ ਛੱਡੇ? ਚਾਹ ਵੀ ਇੱਕ ਨਸ਼ਾ ਹੈ ਤੇ ਗੋਰੇ ਦੇ ਗਏ ਸੀ। ਮੈਂ ਵੀ ਚਾਹ ਪੀਣਾ, ਚਾਹ ਪੀਤੇ ਤੋਂ ਬਿਨਾਂ ਉੱਠਿਆ ਹੀ ਨਹੀਂ ਜਾਂਦਾ। ਨਾਲੇ ਉਮਰ ਮੇਰੀ ਹਜੇ 46 ਸਾਲ 47 ਸਾਲ ਹੈ। ਇਹ ਨਸ਼ਾ ਹੈ ਤੇ ਜਿਹਦੇ ਗਲੇ ਵਿੱਚ ਦੀ ਚਿੱਟਾ ਤੇ ਸਮੈਕ ਤੇ ਟੀਕਾ ਖੂਨ 'ਚ ਲੰਘ ਗਿਆ, ਉਹ ਛੱਡ ਨਹੀਂ ਸਕਦਾ। ਉਹਦਾ ਕੋਈ ਆਲਟਰਨੇਟਿਵ ਸੋਚਿਆ ਜਾ ਸਕਦਾ ਹੈ। ਜਾਣੀ ਕਿ ਮੈਂ ਚਿੱਟੇ ਵਾਲਿਆਂ ਨੂੰ, ਟੀਕੇ ਵਾਲਿਆਂ ਨੂੰ ਮਿਲਿਆ, ਉਹਨਾਂ ਦੇ ਮਾਪਿਆਂ ਨੂੰ, ਉਹ ਕਹਿੰਦੇ 3 ਕੁ ਸਾਲਾਂ ਦਾ ਭਾਈ ਲਾਉਂਦਾ ਸੀ, ਮਰ ਗਿਆ। 3 ਕੁ ਸਾਲਾਂ ਦਾ ਭਾਈ ਯਾਰ, ਜਿਹੜੇ ਵਿਹਲੇ ਗੱਲਾਂ ਵਾਲੇ, 2 ਮਿੰਟ ਚੁੱਪ ਕਰ ਦਿਓ ਯਾਰ। ਮੈਂ ਮਰ ਗਿਆ, ਟੀਕਾ ਲਾਉਂਦਾ ਸੀ, ਮੇਰਾ ਮੁੰਡਾ 2.5 ਸਾਲ ਦਾ ਲਾਉਂਦਾ ਸੀ, ਮਰ ਗਿਆ। ਮੈਂ ਇਹਦੇ ਤੇ ਬੜਾ ਪਿਛਲੇ 6 ਮਹੀਨਿਆਂ ਤੋਂ ਕੰਮ ਕਰ ਰਿਹਾ। ਫਿਰ ਮੈਂ ਭੁੱਕੀ ਤੇ ਅਫੀਮ ਵਾਲਿਆਂ ਦੇ ਕੋਲੇ ਗਿਆ, ਉਹ ਕਹਿੰਦੇ ਸਾਡਾ ਬਾਪੂ ਤਾਂ 40 ਸਾਲਾਂ ਦਾ ਭੁੱਕੀ ਖਾਂਦਾ ਹੈ। ਕੋਈ ਕਹਿੰਦਾ ਸਾਡਾ ਚਾਚਾ 35 ਸਾਲਾਂ ਦਾ ਅਫੀਮ ਖਾਂਦਾ, ਪਰ ਵਧੀਆ ਪਏ। ਇਹ ਜਾਨਲੇਵਾ ਨਸ਼ੇ ਤੋਂ ਕਨਵਰਟ ਕਰਨੇ ਪੈਣੇ ਆ ਬੰਦੇ। ਜਿਵੇਂ ਡੀਜ਼ਲ ਇੰਜਨ ਤੋਂ ਮਿੱਟੀ ਦੇ ਤੇਲ ਤੇ ਆਪਾਂ ਇੰਜਨ ਕਰ ਲਈਏ, ਜੇ ਡੀਜ਼ਲ ਇੰਜਨ ਤੋਂ ਸਿੱਧਾ ਪਾਣੀ ਤੇ ਕਰ ਲਓਗੇ ਤੇ ਉਹ ਇੰਜਨ ਬਹਿ ਜਾਊਗਾ। ਜੇ ਡੀਜ਼ਲ ਤੋਂ ਮਿੱਟੀ ਦੇ ਤੇਲ ਤੇ ਕਰ ਲਓਗੇ ਤਾਂ ਇੰਜਨ ਚੱਲਦਾ ਰਹੂਗਾ। ਐਵੇਂ ਜੇ ਚਿੱਟੇ ਤੋਂ, ਟੀਕੇ ਤੋਂ, ਗੋਲੀਆਂ ਤੋਂ, ਸਮੈਕ ਤੋਂ ਕਨਵਰਟ ਕਰ ਲੋਗੇ ਬੰਦਿਆਂ ਨੂੰ ਇਸ ਕੰਮ ਤੇ, ਤਾਂ ਬੰਦੇ ਜਿਉਂਦੇ ਵੀ ਰਹਿ ਜਾਣਗੇ ਤੇ ਕੰਮ ਵੀ ਕਰਨਗੇ ਤੇ ਬਚ ਵੀ ਜਾਣਗੇ। ਹੌਲੀ ਹੌਲੀ ਇਹ ਵੀ ਛਡਾਓ। ਸ਼ਰਾਬ ਵੀ ਨਸ਼ਾ ਮਾੜਾ ਹੈ। ਸ਼ਰਾਬ ਕਿਵੇਂ ਚੰਗੀ ਕਰਤੀ ਬੇਬੇ ਜੀ ਪਤਾ? ਫੈਕਟਰੀਆਂ ਵਾਲੇ ਬਣਾਉਂਦੇ ਸੀ ਸ਼ਰਾਬ ਤੇ ਫੈਕਟਰੀਆਂ ਵਾਲਿਆਂ ਨੇ ਦੇਤੇ ਲੀਡਰਾਂ ਨੂੰ ਪੈਸੇ ਤੇ ਟੈਲੀਵਿਜ਼ਨ ਵਾਲਿਆਂ ਨੂੰ, ਤੇ ਇਹਨਾਂ ਨੇ ਉਹਨਾਂ ਦੇ ਠੇਕੇ ਖੁਲਾਤੇ ਵੀ ਇਹ ਤਾਂ ਯਾਰ ਬਹੁਤ ਚੰਗੀ ਚੀਜ਼ ਹੈ ਸ਼ਰਾਬ। ਜਿਹੜੀ ਫੀਮ ਤੇ ਭੁੱਕੀ ਸੀ, ਇਹ ਹੁੰਦੀ ਸੀ ਖੇਤਾਂ 'ਚ। ਜਿਹੜੇ ਜ਼ਿਮੀਂਦਾਰ ਖੇਤ ਕਿਸਾਨ ਹੈ, ਉਹ ਪੈਸੇ ਨਹੀਂ ਦੇ ਸਕਦੇ ਸੀ ਸਰਕਾਰਾਂ ਨੂੰ। ਉਹਨਾਂ ਨੇ ਕਾਨੂੰਨ ਬਣਾਤਾ ਵੀ ਇਹ ਚੀਜ਼ ਮਾੜੀ ਹੈ ਤੇ ਸ਼ਰਾਬ ਚੰਗੀ ਹੈ। ਸ਼ਰਾਬ ਪੀ ਕੇ ਘਰੇ ਵੀ ਕੁੱਟਮਾਰ ਕਰਦਾ ਹੈ, ਸ਼ਰਾਬ ਪੀ ਕੇ ਸੜਕ ਤੇ ਲਿਟਦਾ ਹੈ, ਸ਼ਰਾਬ ਪੀ ਕੇ ਐਕਸੀਡੈਂਟ ਕਰਦਾ ਹੈ। ਕਦੇ ਭੁੱਕੀ ਫੀਮ ਵਾਲਾ ਬੰਦਾ ਮੈਂ ਵੇਖਿਆ ਨਹੀਂ ਘਰੇ ਲੜਦਾ ਤੇ ਐਕਸੀਡੈਂਟ ਕਰਦਾ। ਕਿਉਂ ਬਈ, ਬੋਲੋ ਛਪਾਰ ਵਾਲਿਓ? ਪਰ ਉਹ ਨਸ਼ਾ ਮਾੜਾ ਕਰਤਾ। ਕਿਹਨੇ ਕਰਤਾ?
ਅਸੀਂ ਜਿਨ੍ਹਾਂ ਨੇ ਕਾਨੂੰਨ ਬਣਾਇਆ, ਕਿਉਂ? ਕਿਉਂਕਿ ਫੈਕਟਰੀ ਵਾਲਾ ਸਾਨੂੰ ਪੈਸੇ ਦਿੰਦਾ ਸੀ। ਉਹ ਕਹਿੰਦਾ ਆਹ ਲੋ, ਸਾਰੀਆਂ ਫੈਕਟਰੀਆਂ ਵਾਲੇ ਨੇ ਇਕੱਠੇ ਕਰਕੇ 50 ਕਰੋੜ ਦੇਤਾ ਤੇ ਅਸੀਂ ਕਾਨੂੰਨ ਬਣਾਤਾ ਵੀ ਸ਼ਰਾਬ ਤਾਂ ਠੀਕ ਹੈ, ਉਹ ਪਾਣੀ 'ਚ ਰੰਗ ਘੋਲ ਕੇ ਬਣਾਈ ਜਾਂਦਾ ਹੈ। ਤੇ ਜਿਹੜੀ ਖੇਤੀ ਹੁੰਦੀ ਸੀ ਚੰਗੀ, ਕਈ ਦਵਾਈਆਂ 'ਚ ਅਫੀਮ ਪੈਂਦੀ ਹੈ, ਕਈ ਦਵਾਈਆਂ ਦੇ ਵਿੱਚ। ਕਹਿੰਦੇ ਆ ਕਿ ਦੌਰਾ ਪੈ ਜੇ, ਆ ਦੂਜਾ ਜਿਹੜਾ ਪੈਰਾਲਾਈਜ਼ ਅਧਰੰਗ ਦਾ, ਉਹਨੂੰ ਮੌਕੇ ਤੇ ਕਹਿੰਦੇ ਅਫੀਮ ਦੇ ਦਿਓ ਤੇ ਉਹ ਬਚ ਜਾਂਦਾ ਹੈ, ਕਿਉਂਕਿ ਉਹ ਖੂਨ ਪਤਲਾ ਕਰਦੀ ਹੈ। ਪਹਿਲਾਂ ਐਸਐਮਓ ਡਾਕਟਰ ਦਿੰਦੇ ਹੁੰਦੇ ਸੀ, ਲਾਇਸੈਂਸ ਬਣੇ ਹੋਏ ਹੈ। ਸੋ ਕਹਿਣ ਦਾ ਮਤਲਬ ਸਾਰਾ ਚੱਕਰ ਉਲਟਾ ਚਲਾਤਾ। ਜਦੋਂ ਚੱਕਰ ਉਲਟਾ ਚਲਾਤਾ ਤੇ ਕੰਮ ਖਰਾਬ ਹੋ ਗਿਆ। ਹੁਣ ਮੈਂ ਮੁਕਤਸਰ ਦਾ ਰਹਿਣ ਵਾਲਾ ਸੀ, ਲੰਬੀ ਨਾਲ ਪੈਂਦਾ, ਉਹ ਗਾਂਹ ਬਾਰਡਰ ਦੇ ਨਾਲ ਰਾਜਸਥਾਨ ਦੇ ਲੱਗ ਜਾਂਦਾ ਹੈ, ਗੰਗਾ ਨਗਰ ਦੇ। ਉੱਥੇ ਟੀਕਾ ਤੇ ਚਿੱਟਾ ਘੱਟ ਹੈ। ਮੈਂ ਬਾਬਿਆਂ ਨੂੰ ਜਾ ਕੇ ਪੁੱਛਿਆ, 3 ਕੁ ਮਹੀਨੇ ਹੋ ਗਏ, ਵੀ ਕਿਉਂ ਘੱਟ ਹੈ? ਉਹ ਕਹਿੰਦੇ ਯਾਰ ਆਪਣੇ ਬਾਰਡਰ ਦੇ ਨਾਲ ਭੁੱਕੀ ਦੇ ਠੇਕੇ ਖੁੱਲੇ ਸੀ, ਇੱਥੋਂ ਲੋਕ ਭੁੱਕੀ ਲਈ ਆਉਂਦੇ ਆ, ਰਾਜਸਥਾਨ 'ਚ ਠੇਕੇ ਖੁੱਲੇ ਸੀ ਤੇ ਉਹ ਚਿੱਟੇ ਤੇ ਲੱਗੇ ਹੀ ਨਹੀਂ। ਜੇ ਮੈਂ ਕਹਾਂ ਵੀ ਸੰਧੂ ਨੂੰ ਐਮਐਲਏ ਬਣਾ ਦਿਓ ਤੇ RAJA WARRING ਦੀ ਸਰਕਾਰ ਬਣਾ ਦਿਓ, ਮੈਂ ਮਹੀਨੇ 'ਚ ਨਸ਼ਾ ਖਤਮ ਕਰ ਦੂੰਗਾ, ਮੈਂ ਝੂਠ ਬੋਲਦਾ ਬਾਈ, ਮੇਰੇ ਤੇ ਯਕੀਨ ਨਾ ਕਰਿਓ। ਸਾਰੀ ਮੈਂ ਤਾਂ ਗੱਪ ਮਾਰਨਾ ਨਹੀਂ, ਭਾਵੇਂ ਆਵੇ ਸਰਕਾਰ ਤੇ ਭਾਵੇਂ ਨਾ ਆਵੇ, ਗੱਲ ਕਰਾਂਗੇ ਖਰੀ। ਜਿਹੜਾ ਆਉਂਦਾ ਅਸੀਂ ਨੌਕਰੀਆਂ ਲਾ ਦਿਆਂਗੇ। ਉਹ ਛਪਾਰ ਦੇ ਹੁਣ 1000 ਬੰਦਾ ਬੈਠਾ ਹੈ, ਤੁਹਾਡੇ ਪੇਕੇ ਵੀ ਹੈ, ਤੁਹਾਡੀਆਂ ਨਨਾਣਾਂ ਵੀ ਵਿਆਹੀਆਂ, ਤੁਹਾਡੇ ਕੁੜਮ ਵੀ ਹੈ, ਕੁੜਮਾਚਾਰੀ ਵੀ ਹੈ। ਟੈਲੀਫੋਨ ਕਰੋ ਤੜਕੇ ਵੀ ਕਿਸੇ ਨੂੰ ਨੌਕਰੀ ਮਿਲੀ ਹੈ, ਤੁਹਾਡੇ ਪਿੰਡ 'ਚ ਮਿਲੀ ਹੈ? ਤੇ ਜੇ ਤੁਹਾਡੇ ਨਹੀਂ ਮਿਲੀ, ਤੁਹਾਡੇ ਕੁੜਮਾਂ ਦੇ ਨਹੀਂ ਮਿਲੀ, ਜਿੱਥੇ ਕੁੜੀਆਂ ਵਿਆਹੀਆਂ ਉੱਥੇ ਨਹੀਂ ਮਿਲੀ, ਤੁਹਾਡੇ ਪੇਕੇ ਨਹੀਂ ਮਿਲੀ, ਤੁਹਾਡੇ ਨਾਨਕੇ ਨਹੀਂ ਮਿਲੀ, ਤੇ ਫਿਰ ਨੌਕਰੀ ਕਿਹਨੂੰ ਦੇਤੀ? ਕਿਸੇ ਨੂੰ ਨਹੀਂ ਮਿਲੀ, ਕੱਲੇ ਬੋਰਡ ਹੀ ਲਾਏ। ਹੁਣ ਨੌਕਰੀ ਕਿਵੇਂ ਮਿਲੂਗੀ ਬੇਬੇ ਜੀ? ਸਰਪੰਚ ਸਾਹਿਬ, ਪੰਚਾਇਤ ਸੈਕਟਰੀ ਜਿਹੜਾ ਹੈਗਾ ਤੁਹਾਡਾ, ਉਹਦੇ ਕੋਲ ਕਿੰਨੇ ਪਿੰਡ ਹੈ?
22 ਪਿੰਡ।
22 ਪਿੰਡ ਹੈ ਇੱਕ ਪੰਚਾਇਤ ਸੈਕਟਰੀ ਕੋਲੇ। ਤੁਹਾਡੇ ਪਿੰਡ ਦੀ ਕਿੰਨੀ ਵੋਟ ਹੈ?
3000 ਵੋਟ ਹੈ।
3200 ਵੋਟ ਪਿੰਡ ਦੀ ਹੈ ਤੇ ਪੰਚਾਇਤ ਸੈਕਟਰੀ ਕੋਲੇ ਕਿੰਨੇ ਪਿੰਡਾਂ ਦਾ ਕੰਮ ਹੈ? 22 ਪਿੰਡਾਂ ਦਾ। ਸਰਕਾਰ ਨੂੰ 22 ਸੈਕਟਰੀ ਚਾਹੀਦੇ ਹੈ, ਹਰ ਪਿੰਡ ਤੇ ਇੱਕ ਸੈਕਟਰੀ ਕਿਵੇਂ ਪੂਰਾ ਆਊਗਾ? ਪਟਵਾਰੀ ਕੋਲੇ ਕਿੰਨੇ ਪਿੰਡ ਹੈ?
ਨਹੀਂ, ਜ਼ਿਆਦਾ, 8 ਪਿੰਡ ਨੇ।
8 ਪਿੰਡ ਪਟਵਾਰੀ ਕੋਲੇ ਹੈ। ਜਿਹੜਾ ਬਿਜਲੀ ਵਾਲਾ ਲਾਈਨਮੈਨ ਹੈ, ਉਹਦੇ ਕੋਲੇ 30 ਪਿੰਡ ਹੈ। ਕਾਨੂੰਗੋ ਕੋਲੇ 26 ਪਿੰਡ ਹੈ। ਡਾਕਟਰ ਹੈ ਨਹੀਂ, ਮਾਸਟਰ ਹੈ ਨਹੀਂ।
ਮੇਰੀ ਫਾਈਲ ਲੈ ਕੇ ਜਾਇਓ ਜੀ, ਆ ਫਾਈਲ।
ਕਹਿਣ ਦਾ ਮਤਲਬ ਪੁਲਿਸ ਦੀ ਜਿਹੜੀ ਚੌਂਕੀ ਹੈ ਤੁਹਾਡੀ, ਇਹਦੇ ਚ ਕਿੰਨੇ ਮੁਲਾਜ਼ਮ ਹੈ? ਚੌਂਕੀ ਇੰਚਾਰਜ ਤੇ ਤਿੰਨ ਮੁਲਾਜ਼ਮ। ਪਿੰਡ ਕਿੰਨੇ ਹੈ? 11 ਪਿੰਡ ਆ। ਦੱਸੋ ਮੈਨੂੰ ਵੀ ਤਿੰਨ ਬੰਦੇ ਚੋਰੀ ਤੇ ਨਸ਼ਾ ਰੋਕ ਲੈਣਗੇ? ਹਰ ਪਿੰਡ 'ਚ ਆ 3000 ਆਬਾਦੀ ਵਾਲਾ ਪਿੰਡ ਹੈ, ਇੱਥੇ ਦੋ ਪੁਲਿਸ ਵਾਲੇ 24 ਘੰਟੇ ਚਾਹੀਦੇ। ਬੋਲੋ, ਹੈ ਤਿੰਨ। ਇਹ ਭਰਤੀ ਕਿਉਂ ਨਹੀਂ ਕਰਦੇ? ਇਹ ਭਰਤੀ ਕਿਉਂ ਨਹੀਂ ਕਰਦੇ? ਜਦੋਂ ਖਾਲੀ ਪੋਸਟਾਂ, ਨਾਲੇ ਤਾਂ ਨਸ਼ਾ ਬੰਦ ਹੋ ਜੇ, ਘਟ ਜੇ। ਇਹ ਭਰਤੀ ਤਾਂ ਨਹੀਂ ਕਰਦੇ, ਪੰਜਾਬ ਕੋਲੇ ਪੈਸਾ ਹੈ ਨਹੀਂ। ਜਿਹਨੂੰ ਨੌਕਰੀ ਲਾਵਾਂਗੇ, ਉਹ 50,000 ਰੁਪਇਆ ਮਹੀਨੇ ਬਾਅਦ ਮੰਗੂਗਾ, ਕਿੱਥੋਂ ਦੇਵਾਂਗੇ ਪੈਸੇ? ਸ਼ਹਿਰਾਂ ਦੇ ਵਿੱਚ 20 ਸਫਾਈ ਕਰਨ ਵਾਲੇ ਸੀ, ਹੁਣ 10 ਰਹਿ ਗਏ। ਸ਼ਹਿਰ ਵੱਡੇ ਹੋ ਗਏ, ਗੰਦ ਦਾ ਗੰਦ ਪਿਆ ਹੈ। ਕਿਉਂ? ਭਰਤੀ ਹੈ ਨਹੀਂ। ਪੈਸਾ ਕਿੱਥੇ ਗਿਆ? ਪੈਸਾ ਲੁੱਟ ਗਿਆ। 4.25 ਲੱਖ ਕਰੋੜ ਦਾ ਪੰਜਾਬ ਤੇ ਖਰਚਾ ਹੈ। ਜਿੰਨੀ ਸਾਨੂੰ ਆਮਦਨ ਹੈ, ਓਨਾ ਸਾਡਾ ਖਰਚਾ ਤੇ ਤਨਖਾਹਾਂ 'ਚ ਜਾ ਰਹਿੰਦਾ ਹੈ। ਘਰ ਕਿਹੜਾ ਚੱਲਦਾ ਹੈ? ਇੱਕ ਘਰ ਤੁਹਾਡੇ ਪਿੰਡ 'ਚ ਆਏ ਸਾਲ ਰੰਗ ਕਰਾਉਂਦਾ ਆਪਦੇ ਘਰ ਨੂੰ, ਇੱਕ ਘਰ ਵਾਲਾ 8 ਸਾਲ ਨਹੀਂ ਰੰਗ ਕਰਾਉਂਦਾ। ਕਿਉਂ ਬਈ? ਜੀ ਤਾਂ ਉਹਦਾ ਵੀ ਕਰਦਾ, ਪਰ ਉਹਦੇ ਕੋਈ ਫਾਲਤੂ ਰੰਗ ਕਰਾਉਣ ਨੂੰ ਪੈਸੇ ਹੈ ਨਹੀਂ। ਤੁਹਾਡੇ ਸਕੂਲਾਂ ਦਾ ਕੀ ਹਾਲ ਹੈ? ਤੁਹਾਡੇ ਹਸਪਤਾਲਾਂ ਦਾ ਕੀ ਹਾਲ ਹੈ? ਤੁਹਾਡੇ ਬੱਸ ਅੱਡਿਆਂ ਦਾ ਕੀ ਹਾਲ ਹੈ? ਬਾਥਰੂਮ ਹੈ ਜਿਹੜੇ, ਉੱਥੇ ਦੇਖੋ ਕੀ ਹਾਲ ਹੈ। ਕਿਉਂ? ਉਹਦਾ ਕਾਰਨ ਹੈ ਤੁਹਾਡੇ ਕੋਲ ਪੈਸੇ ਹੈ ਨਹੀਂ। ਜਿਹਦੇ ਕੋਲ ਵੱਧ ਪੈਸੇ ਆ, ਉਹਦੇ ਐ ਘਰ ਸਾਫ਼ ਸੁਥਰਾ ਹੋਊਗਾ, ਉਹਦੇ ਫਰਨੈਲ ਨਾਲ ਪੋਚਾ ਲੱਗਦਾ ਹੈ, ਦੂਜਾ ਕਿੱਥੋਂ ਲਾ ਲੇ ਪੋਚਾ? ਉਹਦੇ ਕੋਲ ਤਾਂ ਫਰਸ਼ ਵੀ ਨਹੀਂ ਲੱਗਦੀ। ਪੰਜਾਬ ਸਰਕਾਰ ਦਾ ਇਹ ਹਾਲ ਹੈ, ਪੈਸਾ ਨਹੀਂ ਹੈ। ਹੁਣ ਪੈਸਾ ਕਿੱਥੋਂ ਆਊਗਾ? ਪੈਸਾ ਸਾਨੂੰ ਬਚਾਉਣਾ ਪਊਗਾ, ਜਿਹੜੀ ਫਜ਼ੂਲ ਖਰਚੀ ਹੈ। ਜਿਵੇਂ ਭਗਵੰਤ ਮਾਨ ਨੇ 1000 ਕਰੋੜ ਰੁਪਈਆ ਇਕੱਲੇ ਮਸ਼ਹੂਰੀਆਂ ਵਾਸਤੇ ਰੱਖ ਲਿਆ, 500 ਕਰੋੜ ਰੁਪਈਆ ਆਟੇ ਵਾਸਤੇ ਰੱਖ ਲਿਆ। ਆਟਾ ਕਿਸੇ ਨੇ ਮੰਗਿਆ ਹੀ ਨਹੀਂ, ਆਟੇ 'ਚ ਗਰਮੀ 'ਚ ਸੁੰਡ ਪੈ ਜਾਂਦੇ ਐ। ਕਣਕ ਮੰਗੀ ਸੀ, 500 ਕਰੋੜ ਰੁਪਈਆ ਖਰਾਬ ਕਰਤਾ, 1000 ਕਰੋੜ ਮਸ਼ਹੂਰੀਆਂ ਤੇ ਖਰਾਬ ਕਰਤਾ। ਐਵੇਂ ਜਿੱਥੇ ਜਿੱਥੇ ਪੰਜਾਬ ਸਰਕਾਰ ਦਾ ਪੈਸਾ ਖਰਾਬ ਹੋ ਰਿਹਾ ਹੈ, ਉਹਦੀ ਬਚਤ ਕਰਨੀ ਪਊਗੀ ਜੇ ਪੰਜਾਬ ਨੂੰ ਨੌਕਰੀਆਂ ਦੇਣੀਆਂ ਤੇ ਲੀਹਾਂ ਤੇ ਲੈ ਕੇ ਆਉਣਾ। ਇੱਕ ਹੁੰਦਾ ਪਿੰਡ ਦਾ ਸਰਪੰਚ, ਜਿਹੜੀ ਗਲੀ ਦੀ ਲੋੜ ਨਹੀਂ ਉਹ ਬਣਾ ਦਿੰਦਾ ਹੈ, ਜਿੱਥੇ ਪੰਜ ਘਰ ਹੈ, ਤੇ ਜਿੱਥੇ 500 ਘਰ ਹੈ ਉਹ ਬਣਾਉਂਦਾ ਨਹੀਂ। ਉਹ ਹੁੰਦਾ ਪੈਸੇ ਨੂੰ ਖੇਹ ਖਰਾਬ ਕਰਨਾ। ਐਵੇਂ ਪੰਜਾਬ ਦਾ ਪੈਸਾ ਜਿਹੜਾ ਅਣਜਾਣ ਬੰਦਾ ਆ ਜਾਂਦਾ ਹੈ, ਉਹ ਖੇਹ ਖਰਾਬ ਕਰ ਦਿੰਦਾ ਹੈ। ਜੇ ਅਣਜਾਣ ਬੰਦਾ ਘਰ ਦਾ ਮੁਖੀ ਬਣਾ ਦਿਓ, ਉਹ ਬੇੜਾ ਗਰਕ ਕਰ ਦਿੰਦਾ ਹੈ। ਤੇ ਜੇ ਚੰਗੇ ਬੰਦੇ ਨੂੰ ਕਬੀਲਦਾਰੀ ਫੜਾ ਦਿਓ, ਉਹ ਵਧੀਆ ਆਪਦੇ ਘਰ ਨੂੰ ਚੱਕ ਦਿੰਦਾ ਹੈ। ਇੱਕ ਕੰਮ ਖਰਾਬ, ਅਸੀਂ ਮੈਨੇਜਰ ਹਾਂ, ਜਿਹੜਾ ਮੁੱਖ ਮੰਤਰੀ ਹੁੰਦਾ, ਮੈਨੇਜਰ ਹੁੰਦਾ। ਜੇ ਸਕੂਲ ਦਾ ਪ੍ਰਿੰਸੀਪਲ ਚੰਗਾ ਆ ਜੇ ਤਾਂ ਦਾਖਲੇ ਵੱਧ ਜਾਂਦੇ ਐ ਸਕੂਲ 'ਚ। ਵੱਧਦੇ ਕਿ ਨਹੀਂ ਵੱਧਦੇ? ਤੁਸੀਂ ਵੀ ਕਹਿੰਦੇ ਭਾਈ ਪ੍ਰਿੰਸੀਪਲ ਬੜਾ ਚੰਗਾ, ਬੜਿਆ ਬੱਚਿਆਂ ਨੂੰ ਪੜ੍ਹਾਉਂਦਾ। ਜੇ ਪ੍ਰਿੰਸੀਪਲ ਆ ਹੀ ਪੈਗ ਲਾਉਣਾ ਆ ਜਾਵੇ ਤੇ ਬੇੜਾ ਗਰਕ ਕਰ ਦਿੰਦਾ ਪਿੰਡ ਦੇ ਸਕੂਲ ਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਸਾਨੂੰ ਚੰਗੇ ਲੋਕਾਂ ਨੂੰ ਮੈਨੇਜਰ ਬਣਾਉਣਾ ਪੈਣਾ। ਜੇ ਚੰਗੇ ਲੋਕ ਮੈਨੇਜਰ ਬਣਨਗੇ ਤਾਂ ਫਿਰ ਉਹ ਵਧੀਆ ਪਿੰਡ 'ਚ ਚੰਗਾ ਸਰਪੰਚ ਬਣ ਜੇ, ਪਿੰਡ ਦੀ ਦਸ਼ਾ। ਜੇ ਤੁਹਾਡੇ ਪਿੰਡ ਵਾਲਾ ਚੇਅਰਮੈਨ ਬਣ ਜਾਂਦਾ ਪਿੰਡ ਦਾ ਸਰਪੰਚ, ਮੈਂਬਰ ਪੰਚਾਇਤ, ਤਾਂ ਹੁਣ ਉਹਨੇ ਗੁੱਸਾ ਤਾਂ ਕਰਨਾ ਹੈ, ਤੁਸੀਂ ਕਿਉਂ ਆ ਨਹੀਂ? ਫਿਰ ਇੱਕ ਵਾਰੀ ਘਰ ਵਾਲੀ ਨੂੰ ਜਿਤਾ ਦਿੰਦੇ, ਕੀ ਫਰਕ ਪੈਂਦਾ ਸੀ? ਤੁਹਾਡਾ ਅਗਲਾ ਗੁੱਸਾ ਕਰਦਾ ਹੀ ਹੈ ਜਦੋਂ ਅਗਲੇ ਦੀ ਘਰ ਵਾਲੀ ਮੈਂਬਰ ਨਹੀਂ ਹਰਾਤੀ ਐ ਇਸ ਬੀਬੀ ਨੇ। ਉਹ ਚਲੋ ਯਾਰ ਕੋਈ ਨਹੀਂ, ਫਿਰ ਕਈ ਵਾਰੀ ਜਿਤਾ ਦਿੰਦੇ ਵਿਚਾਰੇ। ਹੁਣ ਗੁੱਸਾ ਤਾਂ ਕੱਢਣਾ ਹੀ ਹੈ।
ਹੁਣ ਸਾਡੇ ਤੇ ਕੱਢਣਾ ਜੀ।
ਹਾਂ, ਮੈਂ ਉਹਨੂੰ ਸਮਝਾਉਂਗਾ, ਮੈਨੂੰ ਫੜ ਉਹਦਾ ਨੰਬਰ ਭਰ ਕੇ ਦਿਓ ਵੀ ਕਾਕਾ ਐ ਨਾ ਕਰਾਂਗੇ।
ਗ੍ਰਾਂਟ ਦੇ ਕੇ ਜਾਏ ਉਹਦੀ, ਸਾਡੀ ਭੈਣ ਨੂੰ ਸਪੈਸ਼ਲ ਗ੍ਰਾਂਟ ਦੇ ਕੇ ਜਾ, ਜਿਹਦੇ ਨੇਕ ਦੇ ਘਰ ਵਾਲੀ ਨੂੰ ਹਰਾਇਆ ਇਹਦੇ ਬਾਹਰ ਵਾਸਤੇ।
ਆਹੋ, ਇਹਦੇ ਮਗਰ ਨਾ ਪਵਾ ਦੇ ਜੋ ਚੇਅਰਮੈਨ, ਤੁਸੀਂ ਬੜੇ ਖਰਾਬ ਹੈ ਪਿੰਡਾਂ ਦੇ। ਅੱਛਾ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪਿੰਡਾਂ ਦੇ ਵਿੱਚ ਇਹੀ ਕੰਮ ਚੱਲੂਗਾ। ਸੋ ਸਾਨੂੰ ਚੰਗੇ ਬੰਦੇ ਲੈ ਕੇ ਆਉਣ ਦੀ ਲੋੜ ਹੈ। ਆਹ ਸੰਧੂ ਹੈ, ਸੰਧੂ ਸਾਹਿਬ ਹਜੇ ਐਮਐਲਏ ਨਹੀਂ ਬਣਿਆ ਕਿ ਬਣਿਆ? ਇਹ ਜਦੋਂ ਅਸੀਂ ਭੇਜਿਆ ਸੀ ਨਾ ਇਹ ਤੁਹਾਡੇ ਕੋਲੇ, ਇਹਦੀ ਦਾੜ੍ਹੀ ਵੀ ਕਾਲੀ ਸੀ, ਇਹਦਾ ਸਿਰ ਵੀ ਕਾਲਾ ਸੀ। ਹੁਣ ਇਹਦੀ ਦਾੜ੍ਹੀ ਵੀ ਚਿੱਟੀ ਹੋ ਗਈ ਤੇ ਝਾਟਾ ਇਹਦਾ ਪੂਰਾ ਚਿੱਟਾ ਹੋ ਗਿਆ ਹੈ। ਤੇ ਜਿਤਾਇਆ ਤੁਸੀਂ ਛਪਾਰ ਵਾਲੇ ਹੋ ਹੈ ਨਹੀਂ, ਤੇ ਮੈਂ ਭਾਈ ਤੈਨੂੰ ਕਾਹਦੇ ਪੈਸੇ ਦੇਵਾਂ ਰੋਮੀ ਜੀ? ਇਹ ਮੈਨੂੰ 525 ਤੇ ਕਹਿਣਾ, ਜੇ ਸੰਧੂ ਨੂੰ 850 ਤੇ ਜਿਤਾਊਂਗਾ, ਰੁਪਈਆ ਹੀ ਨਹੀਂ ਦਿੰਦਾ ਜਾ। ਨਹੀਂ, ਉਹਨੂੰ ਵੱਧ ਤੇ ਕਿਉਂ ਜਿਤਾਏਗਾ, ਮੈਨੂੰ ਕਿਉਂ ਨਹੀਂ ਪਾਈਆਂ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸੰਧੂ ਸਾਹਿਬ ਨੇ ਬਿਨਾਂ ਐਮਐਲਏ ਬਣਿਆ ਪਿੰਡਾਂ ਦੇ ਵਿਕਾਸ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਇਹ ਚੰਗਾ ਮੈਨੇਜਰ ਹੈ। ਜੇ ਵਿਅਕਤੀ ਐਮਐਲਏ ਹੁੰਦਾ, ਮੰਤਰੀ ਹੁੰਦਾ, ਤਾਂ ਅੱਜ ਤੁਹਾਡੇ ਇਲਾਕੇ ਦੀ ਗੱਲਬਾਤ ਹੋਰ ਹੋਣੀ ਸੀ ਜਨਾਬ। ਜੇ ਹਰੇ ਨੇ ਇੰਨੇ ਕੰਮ ਕਰਾਏ ਤੇ ਜਿੱਤਿਆ ਕੀ ਕਰਦਾ? ਹੁਣ ਤਾਂ ਅਸੀਂ ਦੋ ਹੋ ਗਏ। ਲੋ ਐਤਕੀ ਸੰਧੂ ਨੂੰ ਐਮਐਲਏ ਬਣਾ ਦਿਓ ਤੇ ਨਮੂਨੇ ਦਾ ਹਲਕਾ ਨਾ ਬਣਾਇਆ ਤਾਂ ਸਾਨੂੰ ਕਹਿ ਦੇ, ਜੋ ਲੋਕ ਵੇਖਣ ਆਇਆ ਕਰਨਗੇ ਵੀ ਚਲੋ ਜੀ ਦਾਖਾ ਵੇਖਣ ਜਾਣਾ, ਛਪਾਰ ਪਿੰਡ 'ਚ ਕੀ ਕੀ ਬਣਾਇਆ, ਇੰਨੇ ਪੈਸੇ ਲਿਆ ਕੇ ਲਾਵਾਂ।
ਸੋ ਰਾਤ ਦਾ ਸਮਾਂ ਹੋ ਗਿਆ, ਦਿਲ ਤਾਂ ਕਰਦਾ ਛਪਾਰ ਵਾਲਿਆਂ ਨਾਲ ਗੱਲਾਂ ਹੋਰ ਕਰੀ ਜਾਈਏ, ਲੇਕਿਨ ਇੱਕ ਪਿੰਡ ਬਾਕੀ ਹੈ। ਉਸ ਤੋਂ ਬਾਅਦ ਜੇ ਉੱਥੇ ਗਏ ਤਾਂ ਫਿਰ ਅਗਲਿਆਂ ਨੇ ਬੋਲਣ ਨਹੀਂ ਦੇਣਾ, ਕਿਉਂਕਿ ਟਾਈਮ ਦੂਜਾ ਹੋ ਜਾਂਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਫੇਰ ਕਿਸੇ ਦਿਨ ਆਵਾਂਗਾ, ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਬਹੁਤ ਤੁਹਾਡੀ ਸਾਰਿਆਂ ਦੀ ਮਿਹਰਬਾਨੀ। ਤੁਹਾਡੀਆਂ ਪੈਨਸ਼ਨਾਂ ਦੀ ਲੜਾਈ ਲੜਾਂਗੇ, ਤੁਹਾਡੇ ਆਟੇ ਕਣਕ ਦੀ ਲੜਾਈ ਲੜਾਂਗੇ, ਮਨਰੇਗਾ ਦੇ ਕੰਮ ਦੀ ਲੜਾਈ ਲੜਾਂਗੇ। ਇਹ ਸਾਰੇ ਦੇ ਸਾਰੇ ਕੰਮ ਤੁਹਾਡੇ ਸਿਰੇ ਲਾਵਾਂਗੇ। ਆ ਹੁਣ ਫੋਟੋ ਖਿੱਚਦੇ ਆ ਮਨਰੇਗਾ 'ਚ। ਸਾਡਾ ਵੇਲਾ ਹੁੰਦਾ ਸੀ, ਘਰੇ ਬੈਠੀਆਂ ਕਈ ਵਾਰੀ ਬੁੱਢੇ ਤੇ ਬੁੱਢੀਆਂ ਦੀ ਹਾਜ਼ਰੀ ਲਾ ਦਿੰਦੇ ਸੀ, ਹੁਣ ਫੋਟੋ ਤੋਂ ਲੱਗਦੀ ਹੈ। ਹੁਣ ਕੰਮ ਕਿਤੇ ਮਿਲਦਾ ਤੇ ਸਾਰੇ ਛਪਾਰ ਦੇ ਗੇੜੇ ਕਢਾਤੇ, ਲੋਕਾਂ ਦੀਆਂ ਗੋਡੇ ਤੇ ਗਿੱਟੇ ਘਸਾਤੇ ਸਾਰੀਆਂ ਮੇਰੀਆਂ ਮਾਵਾਂ ਤੇ ਭੈਣਾਂ ਦੀ। ਗੱਲ ਇਹ ਨਹੀਂ ਹੈ ਕਿ ਹੋਰ ਨੂੰ ਹੈ। ਸਾਡੇ ਵੇਲੇ 33 ਕਿਲੋ ਕਣਕ ਇਕੱਠੀ ਮਿਲਦੀ ਸੀ, ਹੁਣ 5 ਕਿਲੋ ਕਣਕ ਲੈਣੀ ਹੈ, ਸਾਰੀ ਦਿਹਾੜੀ ਖੜੀ ਰਹਿੰਦੀ ਹੈ ਤੇ ਫੇਰ ਡਿਪੂ ਵਾਲਾ ਕਹਿੰਦਾ ਤੇਰਾ ਤਾਂ ਅੰਗੂਠਾ ਨਹੀਂ ਚੱਲਦਾ। ਹੁਣ ਅੰਗੂਠਾ ਘਸ ਗਿਆ 70 ਸਾਲ ਦੀ ਦਾ, ਹੁਣ ਅੰਗੂਠਾ ਕਿਵੇਂ ਚੱਲੇ? ਤੂੰ ਕਣਕ ਦੇਣੀ ਹੈ ਦੇ। ਸੋ ਕਹਿਣ ਦਾ ਮਤਲਬ ਇਹ ਸਾਰੀਆਂ ਚੀਜ਼ਾਂ ਸਾਡੇ ਧਿਆਨ 'ਚ ਹੈ ਕਿ ਕਿਵੇਂ ਗੁਜ਼ਾਰਾ ਹੁੰਦਾ ਇੱਕ ਆਮ ਸਧਾਰਨ ਪਰਿਵਾਰ ਦਾ ਤੇ ਘਰ ਦਾ। ਇਹਦੇ ਤੇ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ ਔਰ ਗਰੀਬਾਂ ਦੇ ਵਾਸਤੇ ਵਿਸ਼ੇਸ਼ ਤਰੀਕੇ ਨਾਲ ਧਿਆਨ ਦੇ ਕੇ ਉਹਨਾਂ ਦਾ ਜੀਵਨ ਉੱਚਾ ਚੁੱਕਣ ਦੇ ਵਿੱਚ ਮਦਦ ਕਰਾਂਗੇ। 50,000 ਨੌਕਰੀ ਦੇਵਾਂਗੇ ਬੱਚੇ ਨੂੰ ਇੱਕ ਨੂੰ, ਤੇ ਫੇਰ ਉਹ ਕਣਕ ਲੈਣ ਨਹੀਂ ਜਾਊਗੀ ਮੁਫਤ ਦੀ, ਫੇਰ ਉਹਨੂੰ 200 ਯੂਨਿਟ ਬਿਜਲੀ ਮੁਫਤ ਨਹੀਂ ਚਾਹੀਦੀ, ਉਹਨੂੰ ਇੱਕ ਨੌਕਰੀ ਚਾਹੀਦੀ ਹੈ ਉਹਦੇ ਪਰਿਵਾਰ ਦੇ ਇੱਕ ਜੀ ਨੂੰ, ਤੇ ਫੇਰ ਪੰਜਾਬ ਤਰੱਕੀ ਕਰੇਗਾ। ਤਾਂ ਸਕੀਮਾਂ ਦੇ ਨਾਲ ਜਾਣ ਬੁੱਝ ਕੇ ਨੌਕਰੀਆਂ ਦਿੱਤੀਆਂ ਨਹੀਂ ਤੇ ਆਟਾ ਚਲਾਤਾ। ਇਹ ਜਾਣ ਬੁੱਝ ਕੇ ਸਰਕਾਰਾਂ ਨੇ ਕੀਤਾ ਹੈ। ਜੇ ਨੌਕਰੀ ਦਿੱਤੀ ਹੁੰਦੀ ਨਾ ਮੇਰੀ ਮਾਂ ਕਣਕ ਲੈਣ ਜਾਂਦੀ, ਨਾ ਉਹਨੂੰ ਬਿਜਲੀ ਮੁਫਤ ਚਾਹੀਦੀ ਸੀ। 5000 ਬਿਜਲੀ ਦਾ ਬਿੱਲ ਭਰਦੀ ਤੇ 5000 ਦੀ ਮਹੀਨੇ ਦੀ ਕਣਕ ਲਿਆਉਂਦੀ ਤੇ 40,000 ਨਾਲ ਆਪਦਾ ਖਰਚਾ ਹੋਰ ਚਲਾਉਂਦੀ। ਉਹ ਕੋਈ ਮੁਫਤ ਨਹੀਂ ਲੈਂਦੀ ਸੀ ਚੀਜ਼, ਲੇਕਿਨ 500 ਰੁਪਇਆ ਦੇਣ ਦਾ ਆਦੀ ਬਣਾਤਾ ਮੇਰੇ ਪੰਜਾਬ ਦੇ ਸੂਰਬੀਰ ਯੋਧੇ ਲੋਕਾਂ ਨੂੰ। ਸੋ ਤਕੜੇ ਰਹੋ, ਹਿੰਮਤ ਨਾ ਹਾਰੋ, ਲੱਗੇ ਰਹੋ, ਆਪਾਂ ਲੜਾਈ ਲੜਦੇ ਰਵਾਂਗੇ। ਔਰ ਛਪਾਰ ਵਾਲਿਓ, ਐਵੇਂ ਘਬਰਾਓ ਨਾ। ਅਸੀਂ ਉੱਥੇ ਬਾਦਲਾਂ ਵਾਲਿਆਂ ਨਾਲ ਲੜ ਲੜ ਕੇ ਆਏ, ਇਹ ਤਾਂ ਨਿੱਕਾ ਜਿਹਾ ਚੇਅਰਮੈਨ, ਕਿਉਂ ਘਬਰਾਈ ਜਾਂਦੇ? ਇਹਦਾ ਨਾਂ ਨਹੀਂ ਲੈਣਾ ਚਾਹੀਦਾ ਸੀ ਤੁਹਾਨੂੰ, ਨਾ ਸੰਧੂ ਨੂੰ ਲੈਣਾ ਚਾਹੀਦਾ ਸੀ। ਕਿਉਂ? ਕਿਉਂਕਿ ਇਹੋ ਜਿਹੇ ਚੇਅਰਮੈਨ 36,000 ਤੁਰੇ ਫਿਰਦੇ ਆ ਪੰਜਾਬ 'ਚ। ਕੋਈ ਪਰਵਾਹ ਕਰਨ ਦੀ ਲੋੜ ਨਹੀਂ। ਆਪਣਾ ਕੰਮ ਕਰੋ ਤੇ ਜਦੋਂ ਲੋੜ ਹੋਵੇ ਰਾਤ ਨੂੰ 2 ਵਜੇ ਵੀ RAJA WARRING ਤੇ ਸੰਧੂ ਤੁਹਾਡੇ ਕੋਲੇ ਆ ਜਾਣਗੇ, ਕਿਸੇ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।